ਨਮਸਕਾਰ ਦੋਸਤੋ ਮੈਂ ਤੁਹਾਡਾ ਆਪਣਾ ਐਨ ਕੇ ਸ਼ਰਮਾ ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ ਸ਼੍ਰੋਮਣੀ ਅਕਾਲੀ ਦਲ ਪਿਛਲੇ 40 ਦਿਨਾਂ ਤੋਂ ਲਗਾਤਾਰ ਮੈਂ ਕੈਂਪੇਨ ਕਰ ਰਿਹਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਿਆ ਵੀ ਤੁਸੀਂ ਉਮੀਦਵਾਰਾਂ ਦਾ ਕਿਰਦਾਰ ਤੇ ਕਾਰਗੁਜ਼ਾਰੀ ਦੇਖ ਕੇ ਫੈਸਲੇ ਕਰੋ ਸੋ ਮੈਂ ਬੇਨਤੀ ਕਰ ਰਿਹਾ ਵੀ ਸਾਡੇ ਜਿਹੜੇ ਸਤਿਕਾਰਯੋਗ ਤਿੰਨੋ ਹੀ ਉਮੀਦਵਾਰ ਮੇਰੇ ਕੁਝ ਸਵਾਲਾਂ ਪੰਜ ਇਸ ਕਰਕੇ ਉਹ ਜਵਾਬ ਦੇਣ ਤੇ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਲਾਈਵ ਹੋ ਕੇ ਪੁੱਛਣ ਅਖਬਾਰ ਚ ਪੁੱਛਣ ਮੀਡੀਆ ਰਾਹੀਂ ਪੁੱਛਣ ਮੈਂ 28 ਤਰੀਕ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗਾ ਮੇਰੇ ਜਿਹੜੇ 5 ਕੁਐਸਚਨ ਹਨ ਪਹਿਲਾਂ ਤਾਂ ਕੇਂਦਰੀ ਮੰਤਰੀ ਜਿਹੜੇ ਬੀਬਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਉਹਨਾਂ ਜਿਹੜੇ ਕੇਂਦਰ ਦੇ ਅੰਦਰ ਵਜ਼ੀਰ ਰਹੇ ਔਰ ਉਹ ਥਾਲੀਆਂ ਖਟਕਾ ਕੇ ਮਹਿੰਗਾਈ ਦੇ ਖਿਲਾਫ ਜਿਹੜਾ ਬੀਜੇਪੀ ਦੇ ਖਿਲਾਫ ਧਰਨੇ ਵੀ ਕਰਦੇ ਰਹੇ ਪਰਦਰਸ਼ਨ ਵੀ ਕਰਦੇ ਰਹੇ ਔਰ ਜਦੋਂ ਕਾਂਗਰਸ ਚ ਸੀਗੇ ਰਾਮ ਮੰਦਰ ਦਾ ਵਿਰੋਧ ਵੀ ਕਰਦੇ ਰਹੇ। ਕੀ ਤੁਸੀਂ ਉਸ ਸਟੈਂਡ ਤੇ ਅੱਜ ਵੀ ਕਾਇਮ ਆ ਜਾਂ ਪਟਕਾ ਪਵਾ ਕੇ ਉਹ ਜਿਹੜਾ ਸਟੈਂਡ ਆ ਤੁਹਾਡਾ ਬਦਲ ਗਿਆ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਜਰੂਰ ਕਲੀਅਰ ਕਰੋ। ਫਿਰ ਤੁਸੀਂ 20 ਸਾਲ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ ਆ। ਇਹ ਪੂਰੇ ਲੋਕ ਸਭਾ ਹਲਕੇ ਚ ਕਿਹੜਾ ਜਿਹੜਾ ਵੱਡਾ ਪ੍ਰੋਜੈਕਟ ਤੁਸੀਂ ਲੈ ਕੇ ਆਈਆਂ ਜਿਸ ਦੇ ਨਾਲ 2-4 ਹਜ਼ਾਰ ਨੌਜਵਾਨਾਂ ਨੂੰ ਜਿਹੜੀ ਨੌਕਰੀ ਮਿਲੀ ਹੋਏ ਕਿਰਪਾ ਕਰਕੇ ਉਹ ਵੀ ਕਲੀਅਰ ਕਰੋ ਫਿਰ ਜਿਹੜੀ 17ਵੀਂ ਲੋਕ ਸਭਾ ਦੇ ਕਾਰਜਕਾਲ ਦੌਰਾਨ ਨੌ ਹਲਕਿਆਂ ਦੇ ਅੰਦਰ ਤੁਸੀਂ ਆਪਣੀ ਜਿਹੜੀ ਤੁਹਾਡੀ ਡਿਸਕ੍ਰੈਸ਼ਨਰੀ ਗ੍ਰਾਂਟ ਹੁੰਦੀ ਆ ਕਿੰਨੇ ਹਲਕਿਆਂ 'ਚ ਕਿਹੜੇ-ਕਿਹੜੇ ਵਿਕਾਸ ਕਾਰਜ ਕਰਵਾਏ ਤੇ ਕਿੰਨੀ ਗ੍ਰਾਂਟ ਆ ਜਿਹੜੀ ਤੁਸੀਂ 5 ਸਾਲਾਂ ਦੇ ਅੰਦਰ ਖਰਚ ਕੀਤੀ ਔਰ ਚਾਰ ਵਾਰ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ 17ਾਂ ਦਾ 'ਚ ਔਰ ਜਿਹੜੀ ਇੱਥੇ ਦੇਵੀਗੜ੍ਹ ਚ ਹਰ ਸਾਲ ਟਾਂਗਰੀ ਔਰ ਧੱਗੜ ਜਿਹੜਾ ਹੜ ਲੈਂਦਾ ਕਿਸਾਨ ਵੀਰ ਹਰ ਸਾਲ ਉਹ ਹੜਾਂ ਤੋਂ ਆਪਣੀ ਜ਼ਮੀਨ ਨੂੰ ਬਚਾ ਕੇ ਤਦਰੀ ਕਰਕੇ ਦੁਬਾਰਾ ਫਿਰ ਫਸਲ ਉਗਾਉਂਦੇ ਆ ਤੁਸੀਂ ਧੱਗੜ ਦੇ ਪਾਣੀ ਨੂੰ ਬੰਦੇ ਲਾਉਣ ਵਾਸਤੇ ਚੱਕ ਡੈਮ ਬਣਨ ਵਾਸਤੇ ਜਿਹੜੇ ਉਪਰਾਲੇ ਕਰੇ ਆ ਕਿਰਪਾ ਕਰਕੇ ਚੰਨਣਾ ਔਰ ਤੁਹਾਡੇ ਹੀ ਹਲਕੇ ਚ ਪਟਿਆਲਾ ਟੂਚ 24 ਪਿੰਡਾਂ ਦੀ ਜ਼ਮੀਨ ਐ ਅਕਵਾਇਰ ਹੋਈ ਥੋੜੇ ਦਸਮ ਮੁਤਾਬਕ ਤੁਸੀਂ ਉਹ ਸੜਕ ਬਣਾਉਣ ਦਾ 764 ਕਰੋੜ ਦਾ ਟੈਂਡਰ ਵੀ ਢਟਕਰੀ ਜੀਤੋਂ ਜਿਹੜਾ ਅਲਾਟ ਕਰਵਾਇਆ ਤੁਹਾਡੇ ਇੱਕ ਕਾਉਂਸਲਰ ਨੇ ਉਸ ਦਾ ਧੰਨਵਾਦ ਕੀਤਾ। ਸੋ ਕਿਰਪਾ ਕਰਕੇ ਮੈਨੂੰ ਦੱਸੋਗੇ ਕਿ ਆ ਉਹਨਾਂ 24 ਪਿੰਡਾਂ ਦੇ ਕਿਸਾਨਾਂ ਨੂੰ ਕਾਨੂੰਨ ਦੇ ਅਸਾਰ ਨਾਲ ਉਹਨਾਂ ਕਿਸਾਨਾਂ ਨੂੰ ਮਿਲ ਗਈ ਜੇ ਨਹੀਂ ਨਿ ਮਿਲੀ ਤਾਂ ਕੌਣ ਜ਼ਿੰਮੇਵਾਰ ਆ ਉਸ ਵਾਸਤੇ ਇਹ ਮੇਰੇ ਪੰਜ ਕੁਸਚਨ ਜਿਹੜੇ ਮਹਾਰਾਣੀ ਪ੍ਰਮੇਸ਼ਰ ਜੀ ਤੋਂ ਆ ਔਰ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਮੇਰੀ ਬੇਨਤੀ ਆ ਕਿ ਉਹ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਣ ਕਿ ਤੁਸੀਂ ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਉਸ ਟਾਈਮ ਤੁਸੀਂ ਕਿਹਾ ਸੀਗਾ ਕਿ ਕਾਂਗਰਸ ਦੇਸ਼ ਦੀ ਸਭ ਤੋਂ ਪ੍ਰਿਸ਼ਟ ਪਾਰਟੀ ਹੈ ਔਰ ਕਾਂਗਰਸ ਨੇ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਖਤਮ ਕਰੀ ਔਰ ਕਾਂਗਰਸ ਦੇਸ਼ ਤੋਂ ਜਿਹੜਾ ਸਫਾਇਆ ਹੋਣਾ ਚਾਹੀਦਾ ਕਿਆ ਤੁਸੀਂ ਅੱਜ ਤੁਸੀਂ ਪਾਰਟੀ ਬਦਲ ਕੇ ਕਾਂਗਰਸ ਦੇ ਸਾਹਮਣੇ ਹੋ ਗਏ ਕਿਆ ਤੁਸੀਂ ਪਹਿਲਾਂ ਠੀਕ ਸੀਗੇ ਜਾਂ ਅੱਜ ਠੀਕ ਸੀਗੇ ਕਿਆ ਤੁਸੀਂ ਅੱਜ ਭਸਤਾਚਾਰ ਜਿਹੜਾ ਉਹ ਕਬੂਲ ਕਰ ਲਿਆ ਜਾਂ ਕਾਂਗਰਸ ਅੱਜ ਭਸਤਾਚਾਰੀ ਨਹੀਂ ਰਹੀ ਔਰ ਕਾਂਗਰਸ ਦਾ ਹੱਥ ਆ ਜਿਹੜਾ ਉਹ ਕੁੰਨੀ ਪੰਜਾ ਨਹੀਂ ਗਿਆ ਕਿਰਪਾ ਕਰਕੇ ਆਪਣੀ ਜਿਹੜੀ ਪੋਜੀਸ਼ਨ ਕਲੀਅਰ ਕਰੋ ਕਿ ਤੁਸੀਂ ਪਹਿਲਾਂ ਠੀਕ ਸੀ ਜਾਂ ਅੱਜ ਠੀਕ ਹੈ ਨਹੀਂ ਤੁਸੀਂ ਸੰਸਦ ਦੇ ਅੰਦਰ ਪੰਜਾਬ ਦੇ ਕਿਸਾਨਾਂ ਵਾਸਤੇ ਵਪਾਰੀਆਂ ਵਾਸਤੇ ਮਜ਼ਦੂਰਾਂ ਵਾਸਤੇ ਔਰ ਕਰਮਚਾਰੀਆਂ ਲਈ ਕਿੰਨੇ ਕੁਐਸਚਨ ਜਿਹੜੇ ਪੁੱਛੇ ਆ ਔਰ ਕਿਸਾਨਾਂ ਦੇ ਹੱਕ 'ਚ ਕਿੰਨੇ ਕਵਾਰੀ ਲੋਕ ਸਭਾ ਦੇ ਅੰਦਰ ਡਟ ਕੇ ਜਿਹੜੇ ਖੜੇ ਆ ਜਦੋਂ ਤੁਸੀਂ ਪੰਜ ਵਾਰੀ ਮੈਂਬਰ ਪਰ 5 ਸਾਲ ਮੈਂਬਰ ਪਰ ਹੋ ਗਏ ਤੁਸੀਂ ਬਤੌਰ ਸਸਦ ਮੈਂਬਰ ਧੱਗਰ ਜਿਹੜਾ ਹਰ ਸਾਲ ਹੁਣਾਉਂਦਾ ਹੈਗਾ ਉਸ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕਿਹੜੇ-ਕਿਹੜੇ ਉਪਰਾਲੇ ਕਰੇ ਔਰ ਕਿੰਨੇ ਵਾਰੀ ਲੋਕ ਸਭਾ ਦੇ ਅੰਦਰ ਇਸ ਬਾਰੇ ਗੱਲਬਾਤ ਕੀਤੀ ਔਰ ਹਟਕਾ ਪਟਿਆਲਾ ਦਾ ਪਛੜਾਪਨ ਦੂਰ ਕਰਨ ਵਾਸਤੇ ਤੁਹਾਡੇ ਬਨੋਂ ਅੱਜ ਮੈਂਬਰ ਲੋਕ ਸਭਾ ਕਿਹੜੇ ਉਪਰਾਲੇ ਕੀਤੇ ਔਰ ਮੇਰੀ ਬੇਨਤੀ ਹੈ ਵੀ ਇਹ ਵੀ ਕਲੀਅਰ ਕਰੋ ਕਿ ਤੁਸੀਂ 5 ਸਾਲ ਵਾਸਤੇ ਮੈਂਬਰ ਪਾਰਲੀਮੈਂਟ ਲੋਕ ਸਭਾ ਤੇ ਰਹੇ ਔਰ 5 ਸਾਲ ਹੀ ਤੁਸੀਂ ਲੋਕ ਸਭਾ ਐਜ ਮੈਂਬਰ ਲੋਕ ਸਭਾ ਜਿਹੜੀ ਉਹ ਤਨਖਾਹ ਵਿਡਰਾ ਕਰੀਏ ਤੁਸੀਂ ਕਿੰਨੇ ਪਰਸੈਂਟ ਜਿਹੜੀ ਹਾਜ਼ਰੀਆਂ ਤੁਹਾਡੀਆਂ ਲੋਕ ਸਭਾ ਦੇ ਅੰਦਰ ਰਹੀਆਂ ਗਈਆਂ ਜੇ ਇੰਨਾ ਜਿਹੜੀ ਮੇਰੀ ਜਾਣਕਾਰੀ ਮੁਤਾਬਕ 54% ਗੈਰਹਾਜ਼ਰੀਆਂ ਤੁਹਾਡੀਆਂ ਰਹੀਆਂ ਤੇ ਇਸ ਗੈਰਹਾਜ਼ਰੀ ਦੇ ਸਮੇਂ ਦੇ ਦੌਰਾਨ ਤੁਸੀਂ ਆਪਣੇ ਜਿਹੜੀ ਲੋਕ ਸਭਾ ਤੋਂ ਅਸਤੀਫਾ ਕਿਉਂ ਨਹੀਂ ਦਿੱਤਾ ਤਾਂ ਕਿ ਦੂਸਰਾ ਉਮੀਦਵਾਰ ਆ ਕੇ ਤੁਹਾਡੀ ਜਗ੍ਹਾ ਲੋਕ ਸਭਾ ਹੰਕਾ ਪਟਿਆਲਾ ਦਾ ਪਰਤੀ ਨਿਗਤ ਕਰ ਸਕਦਾ ਸੋ ਇਹ ਮੇਰੇ ਪੰਜ ਪ੍ਰਚੰਨ ਧਰਮਿੰਦਰ ਗਾਂਧੀ ਜੀ ਨੇ ਸਾਡੇ ਸਰਦਾਰੀ ਉਹਨਾਂ ਜੀ ਦਾ ਕੋ ਡਾਕਟਰ ਬਲਬੀਰ ਸਿੰਘ ਜੀ ਨੇ ਮੇਰੀ ਬੇਨਤੀ ਆ ਵੀ ਥੋੜੇ ਹਲਕੇ ਜੀ ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਬੇਨਤੀ ਆ ਵੀ ਥੋੜੇ ਹਲਕੇ ਜੀ 24 ਪਿੰਡਾਂ ਦੀ ਜ਼ਮੀਨ ਆ ਜਿਹੜੀ ਉਹ ਰਿੰਗ ਰੋਡ ਵਾਸਤੇ ਪਰਤੀ ਤੇ ਜੋ ਦੱਸਿਆ ਗਿਆ ਰਿੰਗ ਰੋਡ ਦੀ ਜਿਹੜੀ ਜ਼ਮੀਨ ਦੀ ਐਂਟਰੀ ਆ 3D ਨੋਟੀਫਿਕੇਸ਼ਨ ਆ 2.5 ਸਾਲ ਪਹਿਲਾਂ ਜਿਹੜੀ ਰੈਵਨਿਊ ਰਿਕਾਰਡ ਜੈਂਟਰੀ ਹੋ ਚੁੱਕੀ ਹੈ ਜ਼ਿੰਮੇਦਾਰ ਨਾ ਉਹਦੇ ਤੋਂ ਲੋਨ ਲੈ ਸਕਦੇ ਨਾ ਉਹਨੂੰ ਵੇਚ ਸਕਦੇ ਤੁਸੀਂ 2.5 ਸਾਲਾਂ ਦੇ ਅੰਦਰ ਅੰਦਰ ਅੱਜ ਤੱਕ ਵੀ ਕਿਸਾਨਾਂ ਨੂੰ ਕੰਪਨਸੇਸ਼ਨ ਕਿਉਂ ਨਹੀਂ ਦੇ ਸਕਦੇ ਤੁਹਾਡੇ ਡਿਪਟੀ ਕਮਿਸ਼ਨਰ ਦੀ ਇੱਕ ਲੈਟਰ ਜਿਹੜੇ ਕਿਸਾਨ ਵੀਰ ਮੈਨੂੰ ਦੇ ਕੇ ਗਏ ਹਨ ਉਸ ਅਨੁਸਾਰ ਜਿਹੜੀ ਜ਼ਮੀਨ ਦੀ ਕੀਮਤ ਹੈ ਨੈਸ਼ਨਲ ਹਾਈਵੇ ਤੋਂ 2 ਕਿਲੇ ਦੂਰ 20 ਲੱਖ ਔਰ ਪਿੱਛੇ 18 ਲੱਖ ਰੁਪਏ ਪਰ ਕਿਲਾ ਜਿਹੜਾ ਰੇਟ ਬਣਦਾ ਹੈਗਾ ਤੇ ਉਸਦੇ ਫੈਕਟਰ ਲਾ ਕੇ ਕੀਮਤ ਦਈ ਜਾਣੀ ਜਦ ਕਿ ਕਾਨੂੰਨ ਦੇ ਹਿਸਾਬ ਨਾਲ 2 ਕਰੋੜ 88 ਲੱਖ ਰੁਪਏ ਕਿੱਲਾ ਜਿਹੜੇ ਬੇਸ ਰੇਟ ਬਣਦਾ ਹੈਗਾ ਤੁਸੀਂ ਕਿਰਪਾ ਕਰਕੇ ਕਲੀਅਰ ਕਰੋ ਕਿ ਆ 20 ਲੱਖ ਰੁਪਏ ਕਿੱਲੇ ਨੂੰ ਪੰਜਾਬ ਚ ਕੋਈ ਜੰਗਲ ਦੀ ਜ਼ਮੀਨ ਵੀ ਮਿਲਦੀ ਹੈ ਤੁਸੀਂ ਕਿਸਾਨਾਂ ਨਾਲ ਇੰਨਾ ਵੱਡਾ ਧੋਖਾ ਕਿਉਂ ਕਰ ਰਹੇ ਹੋ ਇਹ ਜਰੂਰ ਪੰਜਾਬ ਦੇ ਲੋਕਾਂ ਨੂੰ ਕਲੀਅਰ ਕਰੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਫਿਰ ਤੁਸੀਂ ਕੇਜਲੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕਸਲਿਆ ਹਸਪਤਾਲ ਦੇ ਇੱਕ ਵਾਰਡ ਦਾ ਨਹੀਂ ਪੱਥਰ ਜਿਹੜਾ ਉਦਘਾਟਨ ਦਾ ਨਹੀਂ ਪੱਥਰ ਰਖਾਇਆ ਸੀ। ਕੀ ਉਹ ਥੋੜੀ ਸਰਕਾਰ ਚ ਕੰਪਲੀਟ ਹੋ ਗਿਆ? ਜਿਹਦਾ ਉਦਘਾਟਨ ਕਰਿਆ ਤਾਂ ਜਾਂ ਉੱਥੇ ਥੋੜੀ ਕਾਰਗੁਜ਼ਾਰੀ ਕਿਹਾ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕਸਲਿਆ ਵਾਰਡ ਦੇ ਅੰਦਰ ਲਾਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਥੋੜੀ ਕਾਰਗੁਜ਼ਾਰੀ ਕਿਹਾ ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਕਰਦਾ ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕਸਲਿਆ ਹਸਪਤਾਲ ਦੇ ਇੱਕ ਵਾਰਡ ਦਾ ਨੀ ਪੱਥਰ ਜਿਹੜਾ ਉਦਘਾਟਨ ਦਾ ਨੀ ਪੱਥਰ ਰਖਾਇਆ ਸੀ। ਕੀ ਉਹ ਥੋੜੀ ਸਰਕਾਰ ਚ ਕੰਪਲੀਟ ਹੋ ਗਿਆ? ਜਿਹਦਾ ਉਦਘਾਟਨ ਕਰਿਆ ਤਾਂ ਜਾਂ ਉੱਥੇ ਥੋੜੀ ਕਾਰਗੁਜ਼ਾਰੀ ਕਿਹਾ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕੁਸਲਿਆ ਬਾੜ ਦੇ ਅੰਦਰ ਲਾਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕਿਹੜੀ ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਜਦੋਂ ਇਲੈਕਸ਼ਨਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਚੋਣ ਲੜੀ ਆ 16 ਹਸਪਤਾਲ ਬਣਾਉਣ ਦੀ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਕੀਤੀ ਆ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ 92 ਐਮ ਐਲ ਏ ਜਿਤਾਏ ਸੀਗੇ ਤੁਸੀਂ ਹੈਲਥ ਮਨਿਸਟਰ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਇਹ ਨਾ 16 ਹਸਪਤਾਲ ਜੋ 25 ਸਾਲ ਦੇ ਅੰਦਰ ਘੱਟੋ ਘੱਟ 8 ਤਾਂ ਕੰਪਲੀਟ ਹੋਣੇ ਚਾਹੀਦੇ ਸੀਗੇ ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਕਿੰਨੇ ਹਸਪੀਟਲ ਆ ਜਿਹੜੇ ਵੱਡੇ ਮੈਡੀਕਲ ਕਾਲਜ ਜਿਹੜੇ ਤੁਸੀਂ 16 ਬਣਾਣੇ ਸੀਗੇ 16 ਮੈਡੀਕਲ ਕਾਲਜਾਂ ਚੋਂ ਕਿੰਨੇ ਮੈਡੀਕਲ ਕਾਲਜ ਤੁਸੀਂ ਕੰਪਲੀਟ ਕਰਦੇ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਤੁਸੀਂ ਦੱਸੋ ਇਹ ਵੀ ਤੁਸੀਂ ਦੱਸੋ ਵੀ ਜਿਹੜੇ ਤੁਸੀਂ ਸਾਡੇ ਬਣਾਏ ਸ਼੍ਰੋਮਣੀ ਅਕਾਲੀ ਗੱਲ ਦੀ ਸਰਕਾਰ ਸਮੇ ਜਿਹੜੇ ਸੇਵਾ ਕੇਂਦਰ ਸੀ ਬਣਾਏ ਸੀਗੇ ਤੁਸੀਂ ਕੁੱਚੀ ਮਾਰ ਕੇ ਉਹਦੇ ਉੱਤੇ ਮਹੱਲਾ ਕਲੀਨਿਕ ਲੱਗਦੇ ਨਾ ਉੱਥੇ ਕੋਈ ਦਵਾਈ ਮਿਲਦੀ ਆ ਨਾ ਡਾਕਟਰ ਹੁੰਦਾ ਹੈਗਾ ਫਿਰ ਜਿਹੜੇ ਪੰਜਾਬ ਦੇ ਲੋਕ ਸੇਵਾ ਕੇਂਦਰ ਦੀਆਂ ਸੇਵਾਵਾਂ ਤੋਂ ਵਾਂਝੇ ਹੋਈਆਂ ਮੇਰੇ ਹਲਕੇ 'ਚ ਪੀਰਮਸਾਲੇ ਤੁਸੀਂਗਾ ਹਜ਼ਾਰਾਂ ਲੋਕ ਲਾਈਨ 'ਚ ਲੱਗ ਕੇ ਉੱਥੇ ਕੰਮ ਕਰਾਉਂਦੇ ਜਿਹੜੇ ਉਹ ਵਾਂਝੇ ਹੋਈਆਂ ਆ ਤਸੀਲਾਂ ਦੇ ਅੰਦਰ ਕਰੋੜਾਂ ਰੁਪਏ ਦੀ ਨਿਸ਼ਚਿਤਤਾ ਦੇਣੀ ਆ ਪੈਰੀਆਂ ਉਸ ਵਾਸਤੇ ਤੁਸੀਂ ਜ਼ਿੰਮੇਵਾਰ ਹੋ ਜਾਂ ਨਹੀਂ ਹੈਗਾ ਫਿਰ ਪੰਜਾਬ ਦੇ ਅੰਦਰ 5 ਲੱਖ ਰੁਪਏ ਤੱਕ ਦਾ ਇਲਾਜ ਆ ਜਿਹੜਾ ਗਰੀਬਾਂ ਦਾ ਮੁਫਤ ਸੀਗਾ ਪਰ ਅਫਸੋਸ ਆ ਕਿ ਸਟੇਟ ਨੇ ਆਪਣਾ ਸ਼ੇਅਰ ਨਾ ਦੇਣੇ ਕਰਕੇ ਆਈ ਆਯੂ ਸਮਾਨ ਕਾਰਡਾਂ ਜਿਹੜੇ ਪੰਜਾਬ ਦੇ ਹਸਪੀਟਲ ਜਿਹੜੇ ਉਹਨਾਂ ਨੂੰ ਅਕਸੈਪਟ ਨਹੀਂ ਕਰਦੇ ਤੁਸੀਂ ਦੱਸੋ ਕਿ ਗਰੀਬਾਂ ਦਾ ਥੋੜੀ ਪੇਮੈਂਟ ਕਰਕੇ ਗਰੀਬਾਂ ਦਾ ਇਲਾਜ ਕਿਉਂ ਨਹੀਂ ਹੋ ਸਕਿਆ ਇਹ ਵੀ ਪਲੀਜ਼ ਕਿਰਪਾ ਕਰਕੇ ਕਲੀਅਰ ਕਰੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਮੇਰੇ ਨੀ ਪੰਜਾਬੀਆਂ ਦੇ ਸਵਾਲ ਹਨ ਕੈਂਪੇਨ ਦੇ ਦੌਰਾਨ ਮੇਰੇ ਸਾਹਮਣੇ ਆਏ ਸੀਗੇ ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜੇ ਤੁਸੀਂ ਵੀ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਤੁਸੀਂ ਲਾਈਵ ਹੋ ਕੇ ਮੀਡੀਆ ਰਾਹੀਂ ਜਾਂ ਮੈਨੂੰ ਟਿੱਪਣੀ નીચે ਪੁੱਛੋ ਮੈਂ ਜਰੂਰ 28 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਹਰੇਕ ਜਵਾਬ ਹਰੇਕ ਗੱਲ ਦਾ ਜਵਾਬ ਜਰੂਰ ਦਵਾਂਗਾ ਤਾਂ ਕਿ ਪੰਜਾਬ ਦੇ ਲੋਕ ਔਰ ਲੋਕ ਸਭਾ ਹਮਕੇ ਦੇ ਲੋਕ ਤੁਹਾ ਸਾਡੀ ਸਾਰੇ ਉਮੀਦਵਾਰਾਂ ਦੀ ਕਿਰਦਾਰ ਔਰ ਕਾਰਗੁਜ਼ਾਰੀ ਜੱਜ ਕਰਕੇ ਪਹਿਲੀ ਤਰੀਕ ਨੂੰ ਫੈਸਲੇ ਲੈ ਸਕਣ ਬਹੁਤ ਬਹੁਤ ਧੰਨਵਾਦ ਆਈਗਰੂ ਜੀ ਦਾ ਖਾਲਸਾ ਭਾਈ ਗੁਰਜੀ ਜੀ ਕੀ ਫਤਿਹ ਨਮਸਕਾਰ ਸਤਿ ਸ਼੍ਰੀ ਅਕਾਲ